ਬੜੀ ਦੁਖਦਾਈ ਗੱਲ ਹੈ ਔਰ ਮੈਂ ਇਸ ਨੂੰ ਕੰਡੈਮ ਕਰਦਾ। ਹਾਲਾਤ ਵੇਖ ਲਓ ਕਿ ਜਿਹੜੀ ਨੈਸ਼ਨਲ ਕਮਿਸ਼ਨ ਚੇਅਰਪਰਸਨ ਹੋਵੇ ਵਿਮਨ ਦੀ, ਰਾਜ ਸਭਾ ਦੀ ਐਮਪੀ ਹੋਵੇ ਸਵਾਤੀ ਮਾਲੀਵਾਲ, ਅੱਜ ਉਹਦੇ ਨਾਲ ਹੀ ਅਤਿਆਚਾਰ ਕਿਤੇ ਹੋਰ ਨਹੀਂ, ਚੀਫ ਮਿਨਿਸਟਰ ਅਰਵਿੰਦ ਕੇਜਰੀਵਾਲ ਦੇ ਘਰ 'ਚ ਹੋਇਆ। ਔਰ ਹਲੇ ਤੱਕ ਜਿਨੇ ਇਹ ਕਾਰਵਾਈ ਕੀਤੀ ਹੈ, ਜਿਨੇ ਇਹ ਬੇਇਨਸਾਫੀ, ਇਹ ਜ਼ੁਲਮ ਉਸ ਧੀ ਭੈਣ ਨਾਲ ਕੀਤਾ, ਉਹ ਅਰਵਿੰਦ ਕੇਜਰੀਵਾਲ ਦਾ ਮੁੱਛ ਦਾ ਵਾਲ ਹੈ, ਰਾਈਟ ਹੈਂਡ ਮੈਨ ਹੈ, ਕਰਤਾ ਧਰਤਾ ਹੈ ਔਰ ਹਲੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ। ਜੇ ਮੁੱਖ ਮੰਤਰੀ ਨੂੰ ਕੋਈ ਮਿਲਣ ਜਾਵੇ ਧੀ ਭੈਣ ਤੇ ਉਹਦੇ ਬਾਹਰ ਕਮਰਿਆਂ 'ਚ ਬੈਠੇ ਨਾਲ ਉਹਦੇ ਨਾਲ ਬਦਸਲੂਕੀ ਹੋ ਰਹੀ ਹੈ, ਤੇ ਤੁਸੀਂ ਆਪ ਹਿਸਾਬ ਲਾ ਲਓ ਕਿ ਧੀਆਂ ਭੈਣਾਂ ਦਾ ਆਮ ਆਦਮੀ ਪਾਰਟੀ ਕੀ ਸਤਿਕਾਰ ਕਰਦੀ ਹੈ। ਰੋਜ਼ ਪੰਜਾਬ ਦੀਆਂ ਸੜਕਾਂ 'ਚ ਵੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੇ ਰਾਜ 'ਚ ਇਹੀ ਕੁਝ ਹੋ ਰਿਹਾ। ਧੀਆਂ ਭੈਣਾਂ ਦੀਆਂ ਰੋਜ਼ ਇੱਜ਼ਤਾਂ ਲੁੱਟੀਆਂ ਜਾ ਰਹੀਆਂ, ਰੋਜ਼ ਇੱਥੇ ਕਿਸੇ ਨਾਲ ਚੈਨੀ ਚੋਰ ਕਿਸੇ ਦੇ ਗਲ ਪੈਂਦਾ, ਕਿਸੇ ਦੇ ਵਾਲੀਆਂ ਲਾਹ ਕੇ ਲੈ ਜਾਂਦੇ ਨੇ। ਇਹ ਰੋਜ਼ ਦੇ ਹਾਲਾਤ ਬਣ ਰਹੇ ਔਰ ਇਹੀ ਅਸਲ ਤੇ ਅਸਲੀਅਤ ਹੈ ਆਮ ਆਦਮੀ ਪਾਰਟੀ ਦੀ। ਲੋਕੀ ਬਚਣ ਤੇ ਇਹਨਾਂ ਤੇ ਕਾਰਵਾਈ। ਬੜੀ ਦੁਖਦਾਈ ਗੱਲ ਹੈ ਔਰ ਮੈਂ ਇਸ ਨੂੰ ਕੰਡੈਮ ਕਰਦਾ। ਹਾਲਾਤ ਵੇਖ ਲਓ ਕਿ ਜਿਹੜੀ ਨੈਸ਼ਨਲ ਕਮਿਸ਼ਨ ਚੇਅਰਪਰਸਨ ਹੋਵੇ ਵਿਮਨ ਦੀ, ਰਾਜ ਸਭਾ ਦੀ ਐਮਪੀ ਹੋਵੇ ਸਵਾਤੀ ਮਾਲੀਵਾਲ, ਅੱਜ ਉਹਦੇ ਨਾਲ ਹੀ ਅਤਿਆਚਾਰ ਕਿਤੇ ਹੋਰ ਨਹੀਂ, ਚੀਫ ਮਿਨਿਸਟਰ ਅਰਵਿੰਦ ਕੇਜਰੀਵਾਲ ਦੇ ਘਰ 'ਚ ਹੋਇਆ। ਔਰ ਹਲੇ ਤੱਕ ਜਿਨੇ ਇਹ ਕਾਰਵਾਈ ਕੀਤੀ ਹੈ, ਜਿਨੇ ਇਹ ਬੇਇਨਸਾਫੀ, ਇਹ ਜ਼ੁਲਮ ਉਸ ਧੀ ਭੈਣ ਨਾਲ ਕੀਤਾ, ਉਹ ਅਰਵਿੰਦ ਕੇਜਰੀਵਾਲ ਦਾ ਮੁੱਛ ਦਾ ਵਾਲ ਹੈ, ਰਾਈਟ ਹੈਂਡ ਮੈਨ ਹੈ, ਕਰਤਾ ਧਰਤਾ ਹੈ ਔਰ ਹਲੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ। ਜੇ ਮੁੱਖ ਮੰਤਰੀ ਨੂੰ ਕੋਈ ਮਿਲਣ ਜਾਵੇ ਧੀ ਭੈਣ ਤੇ ਉਹਦੇ ਬਾਹਰ ਕਮਰਿਆਂ 'ਚ ਬੈਠੇ ਨਾਲ ਉਹਦੇ ਨਾਲ ਬਦਸਲੂਕੀ ਹੋ ਰਹੀ ਹੈ, ਤੇ ਤੁਸੀਂ ਆਪ ਹਿਸਾਬ ਲਾ ਲਓ ਕਿ ਧੀਆਂ ਭੈਣਾਂ ਦਾ ਆਮ ਆਦਮੀ ਪਾਰਟੀ ਕੀ ਸਤਿਕਾਰ ਕਰਦੀ ਹੈ। ਰੋਜ਼ ਪੰਜਾਬ ਦੀਆਂ ਸੜਕਾਂ 'ਚ ਵੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੇ ਰਾਜ 'ਚ ਇਹੀ ਕੁਝ ਹੋ ਰਿਹਾ। ਧੀਆਂ ਭੈਣਾਂ ਦੀਆਂ ਰੋਜ਼ ਇੱਜ਼ਤਾਂ ਲੁੱਟੀਆਂ ਜਾ ਰਹੀਆਂ, ਰੋਜ਼ ਇੱਥੇ ਕਿਸੇ ਨਾਲ ਚੈਨੀ ਚੋਰ ਕਿਸੇ ਦੇ ਗਲ ਪੈਂਦਾ, ਕਿਸੇ ਦੇ ਵਾਲੀਆਂ ਲਾਹ ਕੇ ਲੈ ਜਾਂਦੇ ਨੇ। ਇਹ ਰੋਜ਼ ਦੇ ਹਾਲਾਤ ਬਣ ਰਹੇ ਔਰ ਇਹੀ ਅਸਲ ਤੇ ਅਸਲੀਅਤ ਹੈ ਆਮ ਆਦਮੀ ਪਾਰਟੀ ਦੀ। ਲੋਕੀ ਬਚਣ ਤੇ ਇਹਨਾਂ ਤੇ ਕਾਰਵਾਈ। ਬੜੀ ਦੁਖਦਾਈ ਗੱਲ ਹੈ ਔਰ ਮੈਂ ਇਸ ਨੂੰ ਕੰਡੈਮ ਕਰਦਾ। ਹਾਲਾਤ ਵੇਖ ਲਓ ਕਿ ਜਿਹੜੀ ਨੈਸ਼ਨਲ ਕਮਿਸ਼ਨ ਚੇਅਰਪਰਸਨ ਹੋਵੇ ਵਿਮਨ ਦੀ, ਰਾਜ ਸਭਾ ਦੀ ਐਮਪੀ ਹੋਵੇ ਸਵਾਤੀ ਮਾਲੀਵਾਲ, ਅੱਜ ਉਹਦੇ ਨਾਲ ਹੀ ਅਤਿਆਚਾਰ ਕਿਤੇ ਹੋਰ ਨਹੀਂ, ਚੀਫ ਮਿਨਿਸਟਰ ਅਰਵਿੰਦ ਕੇਜਰੀਵਾਲ ਦੇ ਘਰ 'ਚ ਹੋਇਆ ਔਰ ਹਲੇ ਤੱਕ ਜਿਨੇ ਇਹ ਕਾਰਵਾਈ ਕੀਤੀ ਹੈ, ਜਿਨੇ ਇਹ ਬੇਇਨਸਾਫੀ, ਇਹ ਜ਼ੁਲਮ ਉਸ ਧੀ ਭੈਣ ਨਾਲ ਕੀਤਾ, ਉਹ ਅਰਵਿੰਦ ਕੇਜਰੀਵਾਲ ਦਾ ਮੁੱਛ ਦਾ ਵਾਲ ਹੈ, ਰਾਈਟ ਹੈਂਡ ਮੈਨ ਹੈ, ਕਰਤਾ ਧਰਤਾ ਹੈ ਔਰ ਹਲੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ। ਜੇ ਮੁੱਖ ਮੰਤਰੀ ਨੂੰ ਕੋਈ ਮਿਲਣ ਜਾਵੇ ਧੀ ਭੈਣ ਤੇ ਉਹਦੇ ਬਾਹਰ ਕਮਰਿਆਂ 'ਚ ਬੈਠੇ ਨਾਲ ਉਹਦੇ ਨਾਲ ਬਦਸਲੂਕੀ ਹੋ ਰਹੀ ਹੈ, ਤੇ ਤੁਸੀਂ ਆਪ ਹਿਸਾਬ ਲਾ ਲਓ ਕਿ ਧੀਆਂ ਭੈਣਾਂ ਦਾ ਆਮ ਆਦਮੀ ਪਾਰਟੀ ਕੀ ਸਤਿਕਾਰ ਕਰਦੀ ਹੈ। ਰੋਜ਼ ਪੰਜਾਬ ਦੀਆਂ ਸੜਕਾਂ 'ਚ ਵੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੇ ਰਾਜ 'ਚ ਇਹੀ ਕੁਝ ਹੋ ਰਿਹਾ। ਧੀਆਂ ਭੈਣਾਂ ਦੀਆਂ ਰੋਜ਼ ਇੱਜ਼ਤਾਂ ਲੁੱਟੀਆਂ ਜਾ ਰਹੀਆਂ, ਰੋਜ਼ ਇੱਥੇ ਕਿਸੇ ਨਾਲ ਚੈਨੀ ਚੋਰ ਕਿਸੇ ਦੇ ਗਲ ਪੈਂਦਾ, ਕਿਸੇ ਦੇ ਵਾਲੀਆਂ ਲਾਹ ਕੇ ਲੈ ਜਾਂਦੇ ਨੇ। ਇਹ ਰੋਜ਼ ਦੇ ਹਾਲਾਤ ਬਣ ਰਹੇ ਔਰ ਇਹੀ ਅਸਲ ਤੇ ਅਸਲੀਅਤ ਹੈ ਆਮ ਆਦਮੀ ਪਾਰਟੀ ਦੀ। ਲੋਕੀ ਬਚਣ ਤੇ ਇਹਨਾਂ ਤੇ ਕਾਰਵਾਈ ਹੋਵੇ।